Patiala ਤੋਂ ਆ ਰਹੀ ਹੈ, ਜਿੱਥੋਂ ਦੀ ਮਸ਼ਹੂਰ ਬੇਕਰੀ ਦੇ cake ਦੇ ਵਿੱਚੋਂ cockroach ਨਿਕਲਿਆ। ਜਨਮ ਦਿਨ ਤੇ cake ਕੱਟਣ ਦੇ ਦੌਰਾਨ ਇਹ ਪਤਾ ਲੱਗਿਆ ਕਿ cake ਦੇ ਵਿੱਚ cockroach ਹੈ। ਸਿਵਲ ਸਰਜਨ ਨੇ ਇਸ ਮਾਮਲੇ ਦਾ ਨੋਟਿਸ ਲਿਆ ਏ, ਬੇਕਰੀ ਖਿਲਾਫ ਐਕਸ਼ਨ ਲਿਆ ਜਾਵੇਗਾ। ਸਿਵਲ ਸਰਜਨ ਦੇ ਵੱਲੋਂ ਇਹ ਸਪਸ਼ਟ ਕੀਤਾ ਗਿਆ। ਦੱਸਦੇ ਕਿ ਇਸ ਤੋਂ ਪਹਿਲਾਂ ਵੀ Patiala 'ਚ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਹੁਣ ਜਿਸ ਬੇਕਰੀ ਦਾ ਇਹ ਮਾਮਲਾ ਸਾਹਮਣੇ ਆਇਆ ਹੈ, ਇਹ ਸ਼ਹਿਰ ਦੀ ਸਭ ਤੋਂ ਮਸ਼ਹੂਰ ਬੇਕਰੀ ਮੰਨੀ ਜਾਂਦੀ ਹੈ। ਇਸ ਬੇਕਰੀ ਤੋਂ cake ਖਰੀਦਿਆ ਗਿਆ ਅਤੇ ਜਦੋਂ cake ਕੱਟਿਆ ਜਾ ਰਿਹਾ ਸੀ ਜਨਮ ਦਿਨ ਦੇ ਮੌਕੇ ਤੇ, ਤਾਂ ਉਸ ਦੇ ਵਿੱਚੋਂ cockroach ਨਿਕਲ ਆਇਆ, ਜਿਸ ਦੀ ਸ਼ਿਕਾਇਤ ਵੀ ਕੀਤੀ ਗਈ।
cockroach ਵਾਲਾ, ਠੀਕ ਹੈ ਜੀ, ਤੇ ਗਲਤੀ ਵੀ ਮੰਨਦੇ ਹਾਂ।
ਦੂਜੇ ਪਾਸੇ ਸਿਵਲ ਸਰਜਨ ਦੇ ਵੱਲੋਂ ਇਸ ਮਾਮਲੇ ਦਾ ਨੋਟਿਸ ਲੈ ਲਿਆ ਗਿਆ ਹੈ।
ਸਾਨੀ ਬੇਕਰੀ।
ਕਿਹਾ ਗਿਆ ਹੈ ਕਿ ਬੇਕਰੀ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਇਸ ਤੋਂ ਪਹਿਲਾਂ ਵੀ Patiala ਦੇ ਵਿੱਚ ਅਜਿਹੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ, ਕੋਈ ਪਹਿਲਾ ਮਾਮਲਾ ਨਹੀਂ ਹੈ।
Cockroach ਵਾਲਾ, ਠੀਕ ਹੈ ਜੀ, ਤੇ ਗਲਤੀ ਵੀ ਮੰਨਦੇ ਹਾਂ।
ਜਿਸ ਬੇਕਰੀ ਦਾ ਇਹ ਮਾਮਲਾ ਸਾਹਮਣੇ ਆਇਆ, ਉਹ ਸ਼ਹਿਰ ਦੀ ਸਭ ਤੋਂ ਮਸ਼ਹੂਰ ਬੇਕਰੀ ਮੰਨੀ ਜਾਂਦੀ ਹੈ, ਪਰ ਉਸ ਦੇ cake ਦੇ ਵਿੱਚੋਂ ਇਹ cockroach ਨਿਕਲਿਆ ਤੇ ਹੁਣ ਸਿਵਲ ਸਰਜਨ ਕਹਿ ਰਹੇ ਨੇ ਕਿ ਅਸੀਂ ਸਖਤ ਕਾਰਵਾਈ ਕਰਾਂਗੇ।
ਸਾਨੀ ਬੇਕਰੀ।
ਪਰ ਜਦੋਂ ਵੱਡੀ ਦੁਕਾਨ ਹੋਵੇ ਅਤੇ ਮਹਿੰਗਾ cake ਹੋਵੇ ਤੇ ਸਾਫ਼ ਸਫਾਈ ਦਾ ਧਿਆਨ ਨਾ ਰੱਖਿਆ ਜਾਵੇ ਤਾਂ ਕੀ ਐਕਸ਼ਨ ਹੋਣਾ ਚਾਹੀਦਾ, ਕਿਉਂਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਇਸ ਤਰ੍ਹਾਂ ਕੋਈ ਵੀ ਖਿਲਵਾੜ ਨਹੀਂ ਕਰ ਸਕਦਾ।
cockroach ਵਾਲਾ, ਠੀਕ ਹੈ ਜੀ, ਤੇ ਗਲਤੀ ਵੀ ਮੰਨਦੇ ਹਾਂ। ਸਾਨੀ ਬੇਕਰੀ।
ਤਾਂ ਇਹ ਬੇਕਰੀ ਤੋਂ ਬਾਅਦ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਦੇ ਵੱਲੋਂ, ਸਿਹਤ ਵਿਭਾਗ ਦੇ ਵੱਲੋਂ ਕੀ ਐਕਸ਼ਨ ਲਿਆ ਜਾਂਦਾ ਹੈ।
Cockroach ਵਾਲਾ, ਠੀਕ ਹੈ ਜੀ, ਤੇ ਗਲਤੀ ਵੀ ਮੰਨਦੇ ਹਾਂ। ਸਾਨੀ ਬੇਕਰੀ।
ਤੋਂ ਲੋਰੀ ਗੇਟ ਤੋਂ ਤੇ ਤਕਰੀਬਨ ਸ਼ਾਮ ਨੂੰ ਮੈंने ਸੱਤ ਵਜੇ ਦੇ ਕਰੀਬ cake ਲਿੱਤਾ ਸੀਗਾ ਪੰਜ ਸੌ ਦਾ। ਤੇ ਆਪਾਂ ਘਰ ਜਾ ਕੇ, ਜਿਸ ਤਰ੍ਹਾਂ ਕਿ ਮੇਰੇ ਦੋਸਤ ਦੀ ਪਾਰਟੀ ਸੀਗੀ ਤੇ ਬਰਥਡੇ ਸੀਗਾ, ਉੱਥੇ cake ਕੱਟਿਆ ਤੇ ਉਹਦੇ ਚ cockroach ਨਿਕਲਿਆ। ਤੇ ਜਿਸੇ ਅਸੀਂ ਬੱਚਿਆਂ ਨੂੰ ਦਿੱਤਾ, ਦੇਖਿਆ cockroach ਨਿਕਲਿਆ ਤੇ ਅਸੀਂ ਵਾਪਸ ਆ ਗਏ cake ਲੈ ਕੇ। ਤੇ ਉਹਨਾਂ ਨੂੰ ਦਿਖਾਇਆ ਤੇ ਮੁੰਡੇ ਨੇ ਆਪਣੀ ਗਲਤੀ ਮੰਨੀ ਕਿ ਠੀਕ ਹੈ, ਸਾਡੇ ਤੋਂ ਗਲਤੀ ਹੋ ਸਕਦੀ ਹੈ, ਗਲਤੀ ਫੀਲ ਵੀ ਕੀਤੀ ਹੈ। ਤੇ ਫਿਰ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਪੈਸੇ ਵਾਪਸ ਲੈ ਲਓ, ਭਾਵੇਂ ਡਬਲ ਲੈ ਲਓ। ਤੇ ਮੈਂ ਕਿਹਾ ਸੀ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈ ਤੇ ਨਾ ਚਾਹੀਦੇ ਆ। ਤੇ ਅਸੀਂ ਉਹਨਾਂ ਨੂੰ ਇੱਕੋ ਹੀ ਰਿਕੁਐਸਟ ਕਰੀ, ਤੁਸੀਂ ਆਪਣੀ ਗਲਤੀ ਸੁਧਾਰੋ ਤੇ ਸਾਫ਼ ਸਫਾਈ ਦਾ ਧਿਆਨ ਰੱਖੋ ਤੇ ਸ਼ਹਿਰ ਦੀ ਤੁਹਾਡੀ ਨਾਮੀ ਬੇਕਰੀ ਹੈ ਸਾਨੀ ਬੇਕਰੀ ਲਾਹੌਰੀ ਗੇਟ, ਤੇ ਉਹਨਾਂ ਨੇ ਕਿਹਾ ਕਿ ਅੱਗੇ ਤੁਸੀਂ ਸਾਫ਼ ਸਫਾਈ ਰੱਖੋ।
ਵੈਂਡਰਸ ਨੇ ਜਾਂ ਜਿਹੜੇ ਆਪਣੇ ਦੁਕਾਨਦਾਰ ਨੇ, ਜਿਹੜੇ ਜਿਹੜੇ ਵੀ ਕੋਈ ਹੋਟਲ, ਰੈਸਟੋਰੈਂਟ ਵਾਲੇ ਕੋਈ ਵੀ ਹੈ, ਉਹਨਾਂ ਨੂੰ ਰਿਕੁਐਸਟ ਕਰੂੰਗਾ ਮੈਂ ਪਲੀਜ਼ ਕਿ ਤੁਸੀਂ ਜਿਹੜੇ ਤੁਹਾਡੀਆਂ ਕਿਚਨਸ ਨੇ, ਤੁਸੀਂ ਉਹਨਾਂ ਨੂੰ ਪ੍ਰੋਪਰਲੀ ਪੀਰੀਓਡਿਕਲੀ ਕਲੀਨ ਕਰਦੇ ਰਹੋ, ਖਾਲੀ ਕਰਕੇ ਪ੍ਰੋਪਰ ਉਹਨਾਂ ਨੂੰ ਤੁਸੀਂ ਉਹਨਾਂ ਦੀ ਸਫਾਈ ਕਰੋ। ਔਰ ਜੋ ਡਰ ਕਿਉਂ ਨਹੀਂ ਹੈਗਾ, ਐਸੀ ਗੱਲ ਨਹੀਂ ਹੈ, ਬਟ ਸਾਡੇ ਧਿਆਨ 'ਚ ਤੁਸੀਂ ਹੁਣ ਲੈ ਕੇ ਆਏ, we will definitely take some action.
ਤਾਂ Patiala ਦੇ ਵਿੱਚ ਬੇਕਰੀ ਦੇ ਵਿੱਚੋਂ cockroach, ਬੇਕਰੀ ਦੇ cake ਦੇ ਵਿੱਚੋਂ cockroach ਨਿਕਲਿਆ। ਸਿੱਧਾ ਰੁਖ ਕਰਦੇ ਹਾਂ, ਮਨੋਜ ਸ਼ਰਮਾ ਮੇਰੇ ਸਹਿਯੋਗੀ ਇਸ ਵੇਲੇ ਲਾਈਵ ਜੁੜੇ ਨੇ। ਮਨੋਜ, ਵੱਡੇ ਸਵਾਲ ਖੜੇ ਹੋ ਰਹੇ ਨੇ, ਮਸ਼ਹੂਰ ਬੇਕਰੀ ਹੈ, cake ਵੀ ਮਹਿੰਗਾ ਹੋਏਗਾ ਤੇ ਜਦੋਂ cake ਲਿਆਂਦਾ ਗਿਆ ਹੋਵੇਗਾ ਘਰ, cake ਕੱਟਿਆ ਜਾ ਰਿਹਾ ਸੀ ਤਾਂ ਉਸ ਦੇ ਵਿੱਚੋਂ cockroach ਨਿਕਲ ਆਇਆ। ਹੁਣ ਕੀ ਕੁਝ ਕਹਿਣਾ ਹੈ ਬੇਕਰੀ ਵਾਲੇ ਦਾ ਤੇ ਦੂਜੇ ਪਾਸੇ ਸਿਹਤ ਵਿਭਾਗ ਦਾ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜੀ ਬਿਲਕੁਲ ਰਣਵੀਰ ਜੀ, ਮੈਂ ਲਾਹੌਰੀ ਗੇਟ ਦੇ ਵਿੱਚ ਮੌਜੂਦ ਹਾਂ, ਜਿੱਥੇ ਪਿੱਛੇ ਉਹ ਪ੍ਰਸਿੱਧ ਬੇਕਰੀ ਦਿਖਾ ਦੇ ਆ, ਕਿਉਂਕਿ ਜਿਹੜੇ ਮਾਲਕ ਨੇ ਜਾਂ ਹੋਰ ਵੀ ਮੁਲਾਜ਼ਮ ਨੇ, ਉਹਨਾਂ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਇਹ ਉਹ ਬੇਕਰੀ ਹੈ, ਮਸ਼ਹੂਰ ਹੈ ਬਹੁਤ ਪਟਿਆਲਾ ਦੀ, ਪਰ ਜਿਵੇਂ ਹੀ cake ਦੇ ਵਿੱਚੋਂ cockroach ਨਿਕਲਦਾ ਤਾਂ ਸਿਹਤ ਵਿਭਾਗ ਦੇ ਕੋਲੇ ਗੱਲ ਜਾਂਦੀ ਹੈ ਤੇ ਸਿਹਤ ਵਿਭਾਗ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਅਸੀਂ ਸਲਾਹ ਦੇਵਾਂਗੇ ਜਿਹੜੇ ਵੈਂਡਰਸ ਨੇ, ਰੇਹੜੀਆਂ ਵਾਲੇ ਨੇ, ਹੋਟਲ ਵਾਲੇ ਨੇ ਜਾਂ ਢਾਬਿਆਂ ਵਾਲੇ ਨੇ ਜਾਂ ਬੇਕਰੀ ਵਾਲੇ ਨੇ, ਕਿ ਤੁਸੀਂ ਆਪਣੇ ਕੰਮਕਾਰ ਦੇ ਵਿੱਚ ਸਫਾਈ ਰੱਖੋ। ਸੋ ਸਿਹਤ ਵਿਭਾਗ ਸਲਾਹ ਦੇ ਰਿਹਾ ਕਾਰਵਾਈ ਕਰਨ ਦੀ ਜਗ੍ਹਾ ਦੇ ਉੱਪਰ, ਪਰ ਸਵਾਲ ਫੇਰ ਉਹੀ ਖੜੇ ਹੁੰਦੇ ਨੇ ਕਿ ਜੇਕਰ ਕਿਸੇ ਖਾਣ ਪੀਣ ਦੀ ਵਸਤੂ ਦੇ ਵਿੱਚ ਇਸ ਤਰ੍ਹਾਂ ਦਾ ਸਮਾਨ ਨਿਕਲਦਾ ਤਾਂ ਜਿਹੜੇ ਅਧਿਕਾਰੀ ਨੇ ਉਹ ਇਹ ਗੱਲ ਕਹਿ ਰਹੇ ਨੇ ਕਿ ਅਸੀਂ ਕਾਰਵਾਈ ਕਰਾਂਗੇ ਜੇਕਰ ਤੁਸੀਂ ਸਾਨੂੰ ਕੋਈ ਵੀਡੀਓ ਭੇਜੋਗੇ ਜਾਂ ਕੋਈ ਸ਼ਿਕਾਇਤ ਆਏਗੀ। ਸੋ ਬੜੇ ਸਵਾਲ ਸਿਹਤ ਵਿਭਾਗ ਦੇ ਉੱਪਰ ਵੀ ਆ ਰਹੇ ਨੇ ਕਿ ਤੁਸੀਂ ਕਾਰਵਾਈ ਕਰਨ ਦੀ ਬਜਾਏ ਮੀਡੀਆ ਤੋਂ ਵੀਡੀਓ ਮੰਗ ਰਹੇ ਹੋ ਜਾਂ ਕਹਿ ਰਹੇ ਹੋ ਕਿ ਜੇਕਰ ਕੋਈ ਸ਼ਿਕਾਇਤ ਆਵੇਗੀ।
ਜੀ
ਪਰ ਮੈਂ ਨਾਲ ਹੀ ਰਣਵੀਰ ਜੀ ਦੱਸ ਦਿਆਂ ਕਿ ਸਾਲ ਸਵਾ ਸਾਲ ਪਹਿਲਾਂ ਪਟਿਆਲਾ ਦੇ ਵਿੱਚ ਇੱਕ ਬੱਚੀ ਦੀ ਜਦੋਂ ਮੌਤ ਹੋਈ ਸੀ cake ਖਾ ਕੇ, ਉਦੋਂ ਵੀ ਇਹੀ ਸਵਾਲ ਖੜੇ ਹੋਏ ਸੀ ਕਿ ਜਾਂਚ ਦੇ ਵਿੱਚ ਹਜੇ ਬੇਸ਼ੱਕ ਕੁਝ ਸਾਫ਼ ਨਹੀਂ ਹੋਇਆ ਕਿ ਸਿਹਤ ਵਿਭਾਗ ਆਖਰ ਕੀ ਕਰ ਰਿਹਾ। ਚਾਹੇ ਕਿਸੇ ਦਾਲ ਸਬਜ਼ੀ ਦੇ ਵਿੱਚੋਂ ਕੋਈ ਕੀੜੇ ਮਕੌੜੇ ਨਿਕਲਣ ਦੀ ਗੱਲ ਹੋਵੇ, ਪੇਸਟਰੀ ਦੇ ਵਿੱਚੋਂ cockroach ਜਾਂ ਕੁਝ ਹੋਰ ਸਮਾਨ ਨਿਕਲਣ ਦੀ ਗੱਲ ਹੋਵੇ, ਤਾਂ ਸਿਹਤ ਵਿਭਾਗ ਹਰ ਵਾਰੀ ਕਾਰਵਾਈ ਕਰਾਂਗੇ ਜਾਂ ਜੇ ਸ਼ਿਕਾਇਤ ਆਊਗੀ ਫੇਰ ਕਾਰਵਾਈ ਕਰਾਂਗੇ, ਇਹ ਗੱਲ ਕਹਿ ਕੇ ਪੱਲਾ ਝਾੜ ਲੈਂਦਾ ਜੀ।
ਜੀ ਬਿਲਕੁਲ ਮਨੋਜ, ਬਹੁਤ ਸ਼ੁਕਰੀਆ। ਤਾਂ ਸਵਾਲ ਤਾਂ ਵੱਡੇ ਨੇ ਸਿਹਤ ਵਿਭਾਗ ਦੇ ਉੱਤੇ ਵੀ ਕਿ ਆਖਿਰ ਕਾਰਵਾਈ ਕਦੋਂ ਹੋਏਗੀ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਰਿਹਾ ਹੈ ਤੇ ਸਿੱਧਾ ਸਿੱਧਾ ਸਵਾਲ ਸਿਹਤ ਵਿਭਾਗ ਦੇ ਉੱਤੇ ਵੀ ਹੈ ਕਿ ਆਖਿਰ ਸਿਹਤ ਵਿਭਾਗ ਐਕਸ਼ਨ ਕਿਉਂ ਨਹੀਂ ਲੈਂਦਾ, ਮਿਸਾਲੀ ਕੋਈ ਕਾਰਵਾਈ ਕਿਉਂ ਨਹੀਂ ਕਰਦਾ। ਜੇਕਰ ਕਾਰਵਾਈ ਹੋਏਗੀ ਤਾਂ ਹੀ ਇਹ ਸਫਾਈ ਰੱਖੀ ਜਾਵੇਗੀ, ਕਿਉਂਕਿ ਇੱਕ ਦੁਕਾਨ ਜਾਂ ਇੱਕ ਬੇਕਰੀ ਦੀ ਗੱਲ ਨਹੀਂ ਹੈ, ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਬੇਕਰੀ ਦੀਆਂ ਵੱਡੀਆਂ ਵੱਡੀਆਂ ਦੁਕਾਨਾਂ ਨੇ। ਜਦੋਂ ਤੁਸੀਂ ਪੈਸੇ ਵਸੂਲਦੇ ਹੋ ਫਿਰ ਤੁਹਾਨੂੰ ਸਫਾਈ ਦਾ ਵੀ ਧਿਆਨ ਰੱਖਣਾ ਹੋਵੇਗਾ। ਲੋਕਾਂ ਦੀ ਸਿਹਤ ਦੇ ਨਾਲ ਤੁਸੀਂ ਖਿਲਵਾੜ ਨਹੀਂ ਕਰ ਸਕਦੇ। ਪਟਿਆਲਾ ਦੇ ਮਸ਼ਹੂਰ ਬੇਕਰੀ ਜਿੱਥੇ cake ਦੇ ਵਿੱਚੋਂ cockroach ਨਿਕਲਿਆ, ਸਵਾਲ ਉੱਠੇ। ਹਾਲਾਂਕਿ ਹਾਲੇ ਤੱਕ ਕੋਈ ਕਾਰਵਾਈ ਇਸ ਮਾਮਲੇ ਦੇ ਵਿੱਚ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਕਿਹਾ ਜਾ ਰਿਹਾ ਹੈ ਕਿ ਜੇ ਸ਼ਿਕਾਇਤ ਆਵੇਗੀ ਉਸ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ। ਦੇਖਣਾ ਹੋਏਗਾ ਸਿਹਤ ਵਿਭਾਗ ਕਦੋਂ ਕਾਰਵਾਈ ਕਰਦਾ ਹੈ।